ਰੇਟ ਕਿਵੇਂ ਤੈਅ ਹੁੰਦੇ, ਇਹ ਪਤਾ ਕਿਸੇ ਨੂੰ? ਆਪਾਂ ਕਿਸਾਨ ਛੀਆਂ ਸਾਲ 'ਚ ਤਿੰਨ ਫਸਲਾਂ ਵੇਚਦੇ ਆ, ਫਿਰ ਸਾਨੂੰ ਕਿਉਂ ਨਹੀਂ ਪਤਾ ਵੀ ਇਹ ਫਸਲਾਂ ਦੇ ਰੇਟ ਕਿਵੇਂ ਤੈਅ ਹੁੰਦੇ ਨੇ? ਮੁੱਢਲਾ ਸਾਡਾ ਰੋਟੀ ਰੋਜੀ ਦਾ ਪ੍ਰਬੰਧ ਕਰਨਾ ਉਹਨੇ, ਪਰ ਸਾਨੂੰ ਇਹਨਾਂ ਪਤਾ ਹੀ ਨਹੀਂ, ਜਿਹਦੇ ਕਰਕੇ ਅਸੀਂ ਲੜੇ ਹੀ ਨਹੀਂ। ਤਾਂ ਮੈਂ ਕਹਿ ਰਿਹਾ ਸੀ ਕਿ ਛੋਟੇ ਹੁੰਦਿਆਂ ਦਿਮਾਗ 'ਚ ਇੱਕ ਸਵਾਲ ਸੀ ਕਿ ਪੈਸਾ ਕਿਵੇਂ ਪੈਦਾ ਹੁੰਦਾ। ਮਨ 'ਚ ਇਹ ਸੀ ਵੀ ਸ਼ਾਹੀ ਵਾਧੂ ਏ, ਕਾਗਜ਼ ਵਾਧੂ ਨੇ, ਮਸ਼ੀਨਾਂ ਸਰਕਾਰ ਕੋਲ ਨੇ, ਵਾਧੂ ਪੈਸਾ ਛਾਪਣ ਤੇ ਲੋਕ ਗਰੀਬ ਕਿਉਂ ਨੇ, ਲੋਕ ਭੁੱਖੇ ਕਿਉਂ ਮਰ ਰਹੇ ਨੇ? ਤਾਂ ਹੌਲੀ ਹੌਲੀ ਸਮਝ ਆਈ ਵੀ ਇਵੇਂ ਨਹੀਂ ਛਾਪ ਸਕਦਾ, ਨਹੀਂ ਤੇ ਆਰਥਿਕਤਾ ਜਿਹੜੀ ਡਾਊਨ ਹੋ ਜਾਏਗੀ। ਜਿਵੇਂ ਕੰਬੋਡੀਆ ਵਗੈਰਾ ਦੀ ਏ ਵੀ ਉਹ ਵੱਡੀ ਰੇਹੜੀ ਭਰ ਕੇ ਨੋਟਾਂ ਦੀ ਜਾਂਦੇ ਨੇ ਤੇ ਨਿੱਕੇ ਜਿਹੇ ਲਿਫਾਫੇ ਦੇ ਵਿੱਚ ਸਮਾਨ ਲੈ ਕੇ ਆਉਂਦੇ ਨੇ, ਇੰਨੀ ਕਰੰਸੀ ਡਾਊਨ ਹੋ ਗਈ ਉਹਨਾਂ ਦੀ। ਤਾਂ ਫਿਰ ਮੇਰਾ ਥੋੜ੍ਹਾ ਜਿਹਾ ਮਨ ਉਤਸ਼ਾਹਤ ਹੋਇਆ ਤੇ ਮੈਂ ਆਪਦੇ ਬੈਂਕ ਮੈਨੇਜਰ ਕੋਲ ਗਿਆ। ਮੈਂ ਕਿਹਾ ਜੀ ਇਹ ਪੈਸਾ ਬਾਊ ਜੀ ਕਿਵੇਂ ਛਪਦਾ? ਝੱਟ ਕੁ ਉਹਨੇ ਲੱਲੇ ਭੱਬੇ ਮਾਰੇ, ਵੇਖ ਕੇ ਵੀ ਅਨਪੜ੍ਹ ਜਿਹਾ ਬੰਦਾ ਹੈ, ਪਰ ਜਦੋਂ ਮੈਂ ਕੋਈ ਚਾਰ ਕੁ ਸਵਾਲ ਕੀਤੇ ਤੇ ਹਾਰ ਗਿਆ। ਕਹਿੰਦਾ ਜੀ ਮੈਨੂੰ ਵੀ ਯਾਰ ਪੱਕਾ ਨਹੀਂ ਪਤਾ, ਤੇ ਮੈਂ ਤੈਨੂੰ ਮੈਨੇਜਰ ਨੂੰ ਪੁੱਛ ਕੇ ਆਪਦੇ ਦੱਸਾਂ। ਸਾਡਾ ਭਤੀਜਾ ਮੈਨੇਜਰ ਆਈ ਸੀ ਸੀ, ਮੈਂ ਉਹਨੂੰ ਪੁੱਛਿਆ, ਉਹ ਕਹਿੰਦਾ ਮੈਨੂੰ ਵੀ ਨਹੀਂ ਪਤਾ, ਮੈਂ ਵੀ ਆਪਦੇ ਸੀਨੀਅਰ ਨੂੰ ਪੁੱਛਾਂਗਾ। ਹੌਸਲਾ ਵਧਿਆ, ਮੈਂ ਸਟੇਟ ਬੈਂਕ ਚਲਾ ਗਿਆ, ਉਹਨਾਂ ਦੇ ਮੁੱਖ ਦਫ਼ਤਰ। ਸਟੇਟ ਬੈਂਕ ਜਿਹੜਾ ਮੁੱਖ ਦਫ਼ਤਰ ਹੈ ਫਿਰੋਜ਼ਪੁਰ ਦਾ, ਜਿਹਦੇ ਅੰਦਰ ਸਾਰੇ ਉਹ ਬਾਕੀ ਵੀ ਬੈਂਕ ਆਉਂਦੇ ਨੇ, ਉਸ ਬੰਦੇ ਨੂੰ ਵੀ ਇਸ ਗੱਲ ਦਾ ਨਹੀਂ ਪਤਾ ਕਿ ਪੈਸਾ ਕਿਵੇਂ ਛਪਦਾ। ਤਾਂ ਕਿਸਾਨ ਦੋਸਤੋ, ਪੈਸਾ ਛਪਦਾ ਜੇ ਪੈਦਾਵਾਰ। ਪੈਦਾਵਾਰ ਕੀ? ਜਿਹੜਾ ਤੁਹਾਡੇ ਕੋਲ ਫੋਨ ਹੈ, ਪੈਦਾਵਾਰ ਕੀਤੀ ਸੈਮਸੰਗ ਨੇ? ਨਹੀਂ, ਇਹ ਪੈਦਾ ਨਹੀਂ ਕੀਤੀ, ਉਹਨੇ ਇਹਨੂੰ ਰੂਪ ਬਦਲਿਆ ਹੈ। ਪਲਾਸਟਿਕ ਕੱਢਣ ਵਾਲੇ ਨੇ ਪਲਾਸਟਿਕ ਕੱਢਤੀ, ਰਬੜ ਕੱਢਣ ਵਾਲੇ ਨੇ ਰਬੜ, ਲੋਹੇ ਵਾਲੇ ਨੇ ਲੋਹਾ, ਹਰ ਚੀਜ਼ ਉਹਨਾਂ ਨੇ ਤਾਂਬਾ ਉਹ ਕੱਢਤੀ, ਉਹਦੀਆਂ ਤਾਰਾਂ ਬਣੀਆਂ ਤੇ ਫੋਨ ਬਣ ਗਿਆ। ਯਾਨੀ ਕਿ ਉਹਨਾਂ ਪੈਦਾ ਨਹੀਂ ਕੀਤਾ, ਉਹਨਾਂ ਕੇਵਲ ਰੂਪ ਬਦਲਿਆ। ਪੈਦਾ ਕੌਣ ਕਰਦਾ ਹੈ? ਲੋਹੇ ਦੀ ਖਾਣ 'ਚ ਕੰਮ ਕਰਨ ਵਾਲਾ ਬੰਦਾ, ਸੋਨੇ ਚਾਂਦੀ ਲੋਹੇ ਦੀ ਕੋਲੇ ਦੀ ਖਦਾਨ 'ਚ ਕੰਮ ਕਰਨ ਵਾਲਾ ਬੰਦਾ। ਪਰ ਇਹਦੇ ਨਾਲ ਜਿਹੜੀ ਕਿਸਾਨੀ ਹੈ, ਉਹਦਾ ਇਸ ਪੈਦਾਵਾਰ 'ਚ ਬਹੁਤ ਵੱਡਾ ਹਿੱਸਾ ਹੈ ਤੇ ਨੋਟ ਛਪਵਾਉਣ ਦੇ ਵਿੱਚ ਬੜਾ ਵੱਡਾ ਯੋਗਦਾਨ। ਇੱਕ ਮੇਰੇ ਸਵਾਲ ਦਾ ਜਵਾਬ ਦਿਓ। ਕਣਕ ਬੀਜੀ ਆਪਾਂ ਸਾਰਿਆਂ ਨੇ, ਕਿੰਨਾ ਬੀ ਪਾਇਆ ਹੈ?
ਚਾਲੀ ਕਿਲੋ
ਨੌ ਕਿਲੋ, ਦਸ ਕਿਲੋ ਜੀ, ਚਾਲੀ ਕਿਲੋ ਜੀ।
ਪੈਂਤੀ ਚਾਲੀ ਕਿਲੋ। ਝਾੜ ਕਿੰਨਾ ਹੋ ਜਾਏਗਾ?
ਪੰਜਾਹ ਮਣ। ਆਪਾਂ ਤਾਂ ਇੱਕ ਮਣ ਪਾਈ, ਉਣੰਜਾ ਮਣ ਕਿੱਥੋਂ ਆ ਗਈ? ਪੈਦਾ ਹੀ ਕਿੰਨੇ ਕੀਤੀ?
ਕਿਸਾਨ ਨੇ।
ਕਿਸਾਨ। ਹੁਣ ਕਿਸਾਨ ਨੇ ਉਣੰਜਾ ਮਣ ਪੈਦਾ ਕੀਤੀ ਨਾ, ਤਾਂ ਇਹ ਕਿ ਵੇਖੋ ਇੱਕ ਗੱਲ ਹੋਰ, ਖੇਤੀ ਹੀ ਐਸਾ ਧੰਦਾ ਹੈ, ਗੁਰੂ ਨਾਨਕ ਸਾਹਿਬ ਨੇ ਇਹਨੂੰ ਵਡਿਆਇਆ ਕਿਉਂ ਸੀ? ਖੇਤੀ ਹੀ ਐਸਾ ਧੰਦਾ ਹੈ ਜਿਹਦੇ ਚ ਕੁਦਰਤ ਕਹਿ ਲਓ ਜਾਂ ਰੱਬ ਕਹਿ ਲਓ, ਉਹ ਕਿਸਾਨ ਦੇ ਨਾਲ ਹੱਥ ਵਟਾਉਂਦੀ ਏ, ਨਾਲ ਲੱਗਦੀ ਏ, ਤੇ ਕਿਸਾਨ ਤੇ ਕੁਦਰਤ ਜਾਂ ਕਹਿ ਲਓ ਕਿਸਾਨ ਤੇ ਰੱਬ ਰਲ ਕੇ ਖੇਤੀ ਕਰਦੇ ਨੇ। ਸਾਡਾ ਕਿੱਤਾ ਇੰਨਾ ਮਹੱਤਵਪੂਰਨ ਹੈ। ਲੋਕ ਰੱਬ ਨੂੰ ਰਾਜੀ ਕਰਨ ਵਾਸਤੇ ਪੁੱਠੇ ਲਮਕਦੇ ਫਿਰਦੇ ਨੇ, ਹੱਥ ਥਾਂ ਨੂੰ ਖੜੇ ਕੀਤੇ, ਪਤਾ ਹੀ ਨਹੀਂ ਕੀ ਕੀ ਕੁਝ ਕਰਦੇ ਪਏ ਨੇ। ਪਰ ਸਾਡਾ ਕਾਰਜ ਇੰਨਾ ਪਵਿੱਤਰ ਏ ਕਿ ਉਹੀ ਰੱਬ, ਉਹੀ ਕੁਦਰਤ ਆਪ ਆ ਕੇ ਸਾਡੇ ਨਾਲ ਲੱਗਦੀ ਏ ਤੇ ਅਸੀਂ ਫਸਲ ਪੈਦਾ ਕਰਦੇ। ਉਹਦੇ ਸਾਡੀ ਮਿਹਨਤ, ਜ਼ਮੀਨ ਦੀ ਮਿਹਨਤ ਤੇ ਕੁਦਰਤ ਦੀ ਮਿਹਨਤ, ਉਣੰਜਾ ਮਣ ਜਿਹੜੀ ਏ ਨਵੀਂ ਪੈਦਾ ਹੋ ਗਈ। ਹੁਣ ਉਸ ਉਣੰਜਾ ਮਣ ਦਾ ਜਿੰਨਾ ਰੇਟ ਅਸਲ 'ਚ ਬਣਦਾ ਹੈ, ਓਨੇ ਹੀ ਪੈਸੇ ਸਰਕਾਰ ਛਾਪੇਗੀ। ਤੁਹਾਡੀ ਕਣਕ ਦਾ ਰੇਟ ਬਣਦਾ ਕੀ ਅੱਜ ਦੀ ਘੜੀ ਦਾ? ਅੱਜ ਦੀ ਘੜੀ ਤੁਹਾਡੀ ਕਣਕ ਦਾ ਰੇਟ ਚਾਰ ਹਜ਼ਾਰ ਤੋਂ ਘੱਟ ਤੋਂ ਘੱਟ ਲਾ ਲਓ ਬਿਆਲੀ ਤਰਤਾਲੀ ਸੌ ਰੁਪਇਆ ਬਣਦਾ। ਤੇ ਕਣਕ ਦਾ ਰੇਟ ਸਾਨੂੰ ਪਿਛਲੀ ਵਾਰੀ ਕੀ ਮਿਲਿਆ ਸੀ? ਬਾਈ ਸੌ। ਜੇ ਬਿਆਲੀ ਤਰਤਾਲੀ ਸੌ ਸਾਡਾ ਬਣਦਾ ਹੈ ਤਾਂ ਤੇਈ ਸੌ ਰੁਪਇਆ ਉਹ ਸਾਨੂੰ ਨਹੀਂ ਦਿੱਤਾ, ਉਹ ਕਿੱਧਰ ਗਿਆ ਸਾਰਾ? ਉਹ ਤੇਈ ਸੌ ਰੁਪਇਆ ਕਿੱਧਰ ਗਿਆ? ਇੱਕ ਗੱਲ ਹੋਰ, ਇਹ ਗੱਲ ਨੂੰ ਤੁਸੀਂ ਘੱਟੋ ਘੱਟ ਜ਼ਰੂਰ ਭੁੱਲ ਜਾਓ ਕਿ ਪੈਸਾ ਮਿਹਨਤ ਨਾਲ ਬਣਦਾ। ਇਹ ਹੈਗੀ ਨਾ ਆਮ ਗੱਲ।